ਸਿੱਖਾਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਹੈ ਕਿ ਮਨੁੱਖੀ ਜਾਮੇ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਸਾਨੂੰ ਜਿਹੜੀ ਹੈ ਗੁਰਮੁਖੀ ਲਿਪੀ ਜਿਹੜੀ ਹੈ ਦਿੱਤੀ ਹੈ।
ਸਾਹਿਬ ਨੇ ਪਹਿਲੀ ਵਾਰ ਗੁਰਮੁਖੀ ਲਿਪੀ ਲਿਆ ਕੇ ਇਹ ਚੁਣੌਤੀ ਦਿੱਤੀ ਵੀ we are not part of you.
ਦੇ ਨਾਲ ਹਿੰਦੀ ਥੋਪੀ ਜਾ ਰਹੀ ਹੈ, ਪੰਜਾਬੀ ਨੂੰ ਕਿਤੇ ਨਾ ਕਿਤੇ ਪਿੱਛੇ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ।
ਸੋ ਗੁਰੂ ਪਾਤਸ਼ਾਹ ਨੇ ਗੁਰਮੁਖੀ ਲਿਪੀ ਦੀ ਉਸਾਰੀ ਕਰਕੇ ਸੰਸਕ੍ਰਿਤ ਦੀ ਸਦੀਆਂ ਤੋਂ ਚਲੀ ਆਉਂਦੀ ਚੌਧਰ ਨੂੰ ਚੁਣੌਤੀ ਦਿੱਤੀ ਆ, ਚੌਧਰ ਨੂੰ ਚੁਣੌਤੀ ਦਿੱਤੀ ਆ।
ਹਿੰਦੀ ਵਾਲਾ ਜਿਹੜਾ ਗਲਬਾ ਸਾਡੇ ਤੇ ਆ ਰਿਹਾ।
ਜਦੋਂ ਇੱਕ ਕੌਮ ਕਿਸੇ ਵੱਡੀ ਕੌਮ ਦੇ ਰਾਜ ਥੱਲੇ ਰਹਿੰਦੀ ਆ, ਉਹ ਅਧੀਨ ਕੌਮ ਦੇ ਤੌਰ ਤੇ ਰਹਿੰਦੀ ਹੈਗੀ ਆ।
ਹੂੰ ਹੂੰ ਪੰਜਾਬ ਦੇ ਜਿਹੜੇ ਛੋਟੇ ਕਿਤਾਬਚੇ ਜਾ ਕੇ ਦੇਖੋ, ਉਹਨਾਂ 'ਚ ਤੁਹਾਨੂੰ ਨਾਮ ਕਿਵੇਂ ਜਿਸ ਤਰੀਕੇ ਦੇ ਨਾਲ ਲਿਖਿਆ ਗਿਆ, ਉਹ ਲੱਗਦਾ ਹੀ ਨਹੀਂ ਹੈਗਾ ਕਿ ਪੰਜਾਬੀ ਆ।
ਹਿੰਦੀ ਸਾਡੀ ਭਾਸ਼ਾ ਨਹੀਂ ਆ। ਸੋ ਸਾਊਥ ਇੰਡੀਆ ਵਾਲੇ ਬਿਲਕੁਲ ਸਪਸ਼ਟ ਨੇ ਵੀ ਹਿੰਦੀ ਸਾਡੀ ਭਾਸ਼ਾ ਨਹੀਂ ਹੈ।
ਹੂੰ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਇੰਟਰਨੈਸ਼ਨਲ ਮਦਰ ਟੰਗ ਡੇ, ਜੋ ਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਹੈ ਮਨਾਇਆ ਜਾ ਰਿਹਾ ਹੈ ਕਿ ਅੰਤਰਰਾਸ਼ਟਰੀ ਮਾਂ ਬੋਲੀ ਜਿਹੜਾ ਦਿਹਾੜਾ ਹੈਗਾ ਏ। ਇੱਥੇ ਹਰੇਕ ਹੀ ਜੇ ਆਪਾਂ ਕਹਿ ਲਈਏ ਕਿ ਜਿਹੜਾ ਦੇਸ਼ ਹੈਗਾ ਏ, ਹਰੇਕ ਜਿਹੜਾ ਰਾਜ ਹੈਗਾ ਏ, ਉਹ ਆਪਣੀ ਜਿੰਨਾ ਜਿੰਨਾ ਦੀ ਮਾਂ ਬੋਲੀ ਹੈਗੀ ਹੈ ਉਸ ਨੂੰ ਜਿਹੜਾ ਸੈਲੀਬ੍ਰੇਟ ਕਰਦੇ ਨੇ। ਤੇ ਐਜ਼ ਏ ਜੇ ਆਪਾਂ ਕਹੀਏ ਕਿ ਪੰਜਾਬੀ ਬੋਲੀ ਤੇ ਜਾਂ ਗੁਰਮੁਖੀ ਜਿਹੜੀ ਹੈ ਸਿੱਖਾਂ ਦੇ ਲਈ ਸਿੱਖਾਂ ਨੂੰ ਸਿੱਖਣੀ ਵੀ ਜਿਹੜੀ ਬਹੁਤ ਜ਼ਰੂਰੀ ਚਾਹੀਦੀ ਹੈ। ਔਰ ਸਾਰਿਆਂ ਨੂੰ ਅਸੀਂ ਅੱਜ ਦੇ ਦਿਹਾੜੇ ਦੇ ਉੱਤੇ ਇੱਕੀ ਫਰਵਰੀ ਦੇ ਦਿਹਾੜੇ ਦੇ ਉੱਤੇ ਵਧਾਈ ਵੀ ਜਿਹੜੀ ਦੇਣੇ ਹੈਗੇ ਆ। ਔਰ ਇੱਕ ਵਿਦਵਾਨ ਦੇ ਨਾਲ ਚਰਚਾ ਜਿਹੜੀ ਚੱਲ ਰਹੀ ਸੀ ਔਰ ਉਹਦੇ ਚੋਂ ਆਪਾਂ ਦੇਖਿਆ ਔਰ ਸੁਣਨ ਨੂੰ ਮਿਲਿਆ, ਉਹ ਕਹਿੰਦੇ ਕਿ ਅੰਗਰੇਜ਼ੀ ਜਿਹੜੀ ਹੈ ਪੂਰੀ ਦੁਨੀਆ ਦੇ ਵਿੱਚ ਇੰਟਰਨੈਸ਼ਨਲ ਪੱਧਰ ਤੇ ਇੱਕ ਭਾਸ਼ਾ ਦੇ ਤੌਰ ਤੇ ਐਸਟੈਬਲਿਸ਼ ਹੈਗੀ ਹੈ, ਪਰ ਜਦੋਂ ਅਸੀਂ ਅੰਗਰੇਜ਼ੀ ਦੀ ਲਿਪੀ ਦੀ ਗੱਲ ਕਰਦੇ ਹਾਂ ਤੇ ਕਿਤੇ ਨਾ ਕਿਤੇ ਜਿਹੜੀ ਹੈ ਲਿਪੀ ਉਹ ਰੋਮਨ ਲਿਪੀ ਹੀ ਯੂਜ਼ ਕਰਦੇ ਨੇ। ਔਰ ਸਿੱਖਾਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਹੈ ਕਿ ਮਨੁੱਖੀ ਜਾਮੇ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਸਾਨੂੰ ਜਿਹੜੀ ਹੈ ਗੁਰਮੁਖੀ ਲਿਪੀ ਜਿਹੜੀ ਹੈ ਦਿੱਤੀ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮੌਜੂਦ ਹੈ। ਔਰ ਸੱਸੇ ਤੋਂ ਸੱਸਾ ਸੋਏ ਸ੍ਰਿਸ਼ਟ ਜਿਨ ਸਾਜੀ ਚਾਰ ਸੌ ਬੱਤੀ ਅੰਕ ਤੇ ਜਿਹੜੀ ਹੈ ਇਹ ਜਿਹੜੀ ਪੱਟੀ ਹੈ ਗੁਰੂ ਸਾਹਿਬ ਵੱਲੋਂ ਲਿਖੀ ਗਈ, ਜਿਸ ਨੂੰ ਬਾਅਦ ਦੇ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਜਿਸ ਤਰੀਕੇ ਦੇ ਨਾਲ ਤਰਤੀਬ ਦਿੱਤੀ, ਡਿਵੈਲਪ ਕੀਤਾ ਔਰ ਉਸ ਨੂੰ ਜੇ ਆਪਾਂ ਕਹੀਏ ਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਹੈ ਕਿਤੇ ਨਾ ਕਿਤੇ ਪਹੁੰਚਾਉਣ ਦੇ ਵਿੱਚ ਜਿਹੜੀ ਕਾਮਯਾਬੀ ਹਾਸਲ ਕੀਤੀ। ਤੇ ਮੌਜੂਦਾ ਸਮੇਂ ਦੇ ਵਿੱਚ ਲਹਿੰਦੇ ਪੰਜਾਬ ਦੇ ਵਿੱਚ ਵੀ ਪੰਜਾਬੀ ਬੋਲੀ ਬੋਲੀ ਜਾਂਦੀ ਹੈ, ਪਰ ਉਹ ਸ਼ਾਹਮੁਖੀ ਦੇ ਵਿੱਚ ਲਿਖੀ ਜਾਂਦੀ ਹੈ। ਔਰ ਚੜ੍ਹਦੇ ਪੰਜਾਬ ਦੇ ਵਿੱਚ ਜੇ ਆਪਾਂ ਕਹੀਏ ਕਿ ਜਿਸ ਤਰੀਕੇ ਦੇ ਨਾਲ ਗੁਰਮੁਖੀ ਦੇ ਵਿੱਚ ਲਿਖੀ ਜਾਂਦੀ ਹੈਗੀ। ਔਰ ਸਾਨੂੰ ਇਸ ਨੂੰ ਜਿਹੜਾ ਹੈ ਜਿਸ ਤਰੀਕੇ ਦੇ ਹਮਲੇ ਹੋ ਰਹੇ ਨੇ, ਜਿੱਦਾਂ ਆਪਾਂ ਦੇਖਿਆ ਕਿ ਲਹਿੰਦੇ ਪੰਜਾਬ ਦੇ ਵਿੱਚ ਜਿਵੇਂ ਉਰਦੂ ਜਿਹੜੀ ਹੈ ਉਹ ਡੋਮੀਨੇਟ ਕਰ ਰਹੀ ਹੈਗੀ ਹੈ, ਤੇ ਐਵੇਂ ਇੱਧਰਲੇ ਬੰਨੇ ਜਿਹੜਾ ਹਿੰਦੀ ਦਾ ਬੋਲਬਾਲਾ ਕਿਤੇ ਨਾ ਕਿਤੇ ਸ਼ਹਿਰਾਂ ਦੇ ਵਿੱਚ ਆਪਾਂ ਦੇਖਿਆ ਜਾਂ ਆਪਾਂ ਦੇਖਿਆ ਕਿ ਸਰਕਾਰਾਂ ਵੱਲੋਂ ਜਿਸ ਤਰੀਕੇ ਦੇ ਨਾਲ ਹਿੰਦੀ ਥੋਪੀ ਜਾ ਰਹੀ ਹੈ, ਪੰਜਾਬੀ ਨੂੰ ਕਿਤੇ ਨਾ ਕਿਤੇ ਪਿੱਛੇ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਉਹਨਾਂ ਸਭ ਨੂੰ ਜਿਹੜਾ ਹੈ ਸਿੱਖਾਂ ਨੂੰ ਡਟਣਾ ਚਾਹੀਦਾ ਹੈ ਆਪਣੀ ਮਾਂ ਬੋਲੀ ਦੇ ਹੱਕ ਦੇ ਵਿੱਚ। ਕੀ ਕਹੋਗੇ ਸਰਦਾਰ ਅਵਤਾਰ ਸਿੰਘ ਜੀ?
ਹਾਂਜੀ ਹਾਂਜੀ, ਬੜਾ ਸੋਹਣਾ ਤੁਸੀਂ ਵਿਸਥਾਰ ਦਿੱਤਾ ਹੈਗਾ। ਸੋ ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈਗਾ। ਪੰਜਾਬੀ ਸਾਡੀ ਮਾਂ ਬੋਲੀ ਆ, ਗੁਰਮੁਖੀ ਲਿਪੀ ਵਿੱਚ ਪੰਜਾਬੀ ਸਾਡੀ ਮਾਂ ਬੋਲੀ ਆ। ਸੋ ਜੇ ਆਪਾਂ ਇਤਿਹਾਸਕ ਤੌਰ ਤੇ ਕੌਮਾਂ ਅਤੇ ਸੱਭਿਅਤਾਵਾਂ ਦੀ ਉਸਾਰੀ ਦਾ ਜਦੋਂ ਇਤਿਹਾਸ ਪੜ੍ਹਦੇ ਹੈਗੇ ਆ, ਉਹਦੇ ਵਿੱਚੋਂ ਬੋਲੀ ਔਰ ਧਰਮ ਤੇ ਉਹਦਾ ਇਤਿਹਾਸ ਆ ਜਿਹੜਾ ਧਰਮ ਦਾ, ਇਹ ਬਹੁਤ ਤੇ ਸਾਹਿਤ ਆ ਜਿਹੜਾ ਇਹ ਇਹ ਜਿਹੜਾ ਹੈਗਾ ਕੌਮਾਂ ਤੇ ਸੱਭਿਅਤਾਵਾਂ ਦੀ ਜਿਹੜੀਆਂ ਜੜ੍ਹਾਂ ਮਜ਼ਬੂਤ ਕਰਦਾ ਹੈਗਾ। ਸੋ ਕਿਸੇ ਵੀ ਕੌਮ ਲਈ ਸਭ ਤੋਂ ਪਹਿਲਾਂ ਜਿਹੜਾ ਹੁੰਦਾ ਵੀ ਉਹ ਕਿਸ ਧਰਮ ਨਾਲ ਸੰਬੰਧਿਤ ਹੈਗੀ ਆ, ਤੇ ਧਰਮ ਦੇ ਨਾਲ ਹੀ ਜਿਹੜੀ ਲਿਪੀ ਤੇ ਜਿਹੜੀ ਬੋਲੀ ਹੈਗੀ ਆ, ਉਸ ਬੋਲੀ ਵਿੱਚ ਰਚਿਆ ਗਿਆ ਸਾਹਿਤ। ਸੋ ਸਭ ਤੋਂ ਪਹਿਲਾ ਸਾਹਿਤ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਹੈਗਾ।
ਜੀ।
ਸੋ ਜਿਹੜਾ ਜਿਹੜਾ ਬੋਲੀ ਵਿੱਚ, ਲਿਪੀ ਵਿੱਚ ਲਿਖਿਆ ਗਿਆ ਸਾਹਿਤ ਆ, ਉਹ ਤੁਹਾਡਾ ਨੌਲੇਜ ਪ੍ਰੋਸੈਸ ਆ, ਤੁਹਾਡਾ ਵੇ ਆਫ ਲਾਈਫ ਆ, ਤੁਹਾਡੀ ਥਿੰਕਿੰਗ ਨੂੰ ਜਿਹੜਾ ਹੈਗਾ ਉਹ ਉਹ ਕੰਪੋਜ਼ਿਟ ਕਰਦਾ ਹੈਗਾ।
ਹੂੰ ਜੀ।
ਸੋ ਗੁਰੂ ਪਾਤਸ਼ਾਹ ਨੇ ਗੁਰਮੁਖੀ ਲਿਪੀ ਦੀ ਉਸਾਰੀ ਕਰਕੇ ਸੰਸਕ੍ਰਿਤ ਦੀ ਸਦੀਆਂ ਤੋਂ ਚਲੀ ਆਉਂਦੀ ਚੌਧਰ ਨੂੰ ਚੁਣੌਤੀ ਦਿੱਤੀ ਆ ਔਰ ਇਹ ਸਪਸ਼ਟ ਕਰਿਆ ਵੀ ਸੰਸਕ੍ਰਿਤ ਨੂੰ ਉਹ ਜਿੱਦਾਂ ਦੇਵ ਭਾਸ਼ਾ ਮੰਨਦੇ ਸੀ, ਹਨਾ।
ਹੂੰ ਦੇ ਭਾਸ਼ਾ ਜੀ ਜੀ।
ਸੋ ਗੁਰੂ ਸਾਹਿਬ ਨੇ ਪਹਿਲੀ ਵਾਰ ਗੁਰਮੁਖੀ ਲਿਪੀ ਲਿਆ ਕੇ ਇਹ ਚੁਣੌਤੀ ਦਿੱਤੀ ਵੀ we are not part of you, ਅਸੀਂ ਤੁਹਾਡਾ ਪਾਰਟ ਨਹੀਂ ਹੈਗੇ, ਹਨਾ।
ਹੂੰ ਹੂੰ ਜੀ।
ਸੋ ਅਸੀਂ ਇੱਕ ਵੱਖਰੀ ਬੋਲੀ ਔਰ ਵੱਖਰਾ ਧਰਮ, ਵੱਖਰਾ ਇਤਿਹਾਸ ਸਿਰਜਣ ਜਾ ਰਹੇ ਹੈਗੇ ਆ।
ਹੂੰ ਹੂੰ
ਸੋ ਬੋਲੀ ਦੇ ਆਧਾਰ ਤੇ ਜਿਨ੍ਹਾਂ ਨੇ ਪਿਛਲੀਆਂ ਤਿੰਨ ਸਦੀਆਂ ਦੌਰਾਨ ਜਿਹੜੀਆਂ ਕੌਮਾਂ ਉਸਰੀਆਂ, ਉਹਦੇ ਵਿੱਚ ਬੋਲੀ ਔਰ ਧਾਰਮਿਕ ਮਹਾਂਪੁਰਸ਼, ਇਹਨਾਂ ਦਾ ਬਹੁਤ ਵੱਡਾ ਰੋਲ ਰਿਹਾ।
ਜੀ। ਹੂੰ ਹੂੰ
ਸੋ ਸਾਰੇ ਯੂਰਪ, ਪੂਰਬੀ ਯੂਰਪ ਤੇ ਪੱਛਮੀ ਯੂਰਪ ਵਿੱਚ ਇਸ ਸਮੁੱਚੇ ਸਿਸਟਮ ਵਿੱਚ ਜਦੋਂ ਗ੍ਰੀਕ ਤੇ ਲੈਟਨ ਸੀਗੀ, ਲੈਟਨ ਦੀ ਚੌਧਰ ਸੀ।
ਜੀ ਜੀ। ਹੂੰ ਹੂੰ
ਸੋ ਲੈਟਨ ਦੀ ਚੌਧਰ ਨੂੰ ਵੱਖ-ਵੱਖ ਧਰਮਾਂ ਦੇ ਤੇ ਕੌਮਾਂ ਦੇ ਧਾਰਮਿਕ ਮਹਾਂਪੁਰਸ਼ਾਂ ਨੇ ਚੁਣੌਤੀ ਦਿੱਤੀ ਔਰ ਆਪਣੀਆਂ ਬੋਲੀਆਂ ਸਿਰਜੀਆਂ।
ਹੂੰ ਹੂੰ ਜੀ।
ਉਹਨਾਂ ਆਪਣੀਆਂ ਬੋਲੀਆਂ ਦੇ ਆਧਾਰ ਤੇ ਉਹਨਾਂ ਨੇ ਇੱਕ ਭਾਈਚਾਰਾ ਸਿਰਜਿਆ, ਜਿਹੜਾ ਲੈਂਗੁਏਜ ਦੇ ਆਧਾਰ ਤੇ ਭਾਈਚਾਰਾ ਸੀ।
ਹੂੰ ਜੀ।
ਲੈਂਗੁਏਜ ਦੇ ਆਧਾਰ ਤੇ ਭਾਈਚਾਰਾ ਹੌਲੀ-ਹੌਲੀ ਡਿਵੈਲਪ ਹੁੰਦਾ ਹੁੰਦਾ ਕੌਮਾਂ ਵਿੱਚ ਤਬਦੀਲ ਹੋ ਗਿਆ।
ਹੂੰ ਹੂੰ
ਸੋ ਜਿਹੜੀਆਂ ਕੌਮਾਂ ਆਹ ਪਿਛਲੇ ਸੌ ਸਾਲਾਂ ਦੌਰਾਨ ਆਜ਼ਾਦ ਹੋਈਆਂ, ਅਸਲ ਵਿੱਚ ਇਹਨਾਂ ਦੀ ਸਭ ਤੋਂ ਵੱਡੀ ਜਿਹੜੀ ਦੇਣ ਹੈਗੀ ਆ ਉਹ ਧਾਰਮਿਕ ਮਹਾਂਪੁਰਸ਼ਾਂ ਦੀ ਆ।
ਹੂੰ ਜੀ।
ਉਹਨਾਂ ਧਾਰਮਿਕ ਮਹਾਂਪੁਰਸ਼ਾਂ ਨੇ ਬੋਲੀਆਂ ਦੇ ਆਧਾਰ ਤੇ ਕੌਮੀਅਤ ਸਿਰਜ ਕੇ ਉਹਨਾਂ ਨੂੰ ਆਜ਼ਾਦੀ ਦਵਾਈ ਹੈਗੀ ਆ।
ਹੂੰ ਹੂੰ
ਸੋ ਅੱਜ ਵੀ ਜਿਹੜੀ ਸਿੱਖਾਂ ਦੀ ਵੀ ਆਜ਼ਾਦੀ ਦੀ ਜਿਹੜੀ ਜੰਗ ਹੈਗੀ ਆ, ਉਹਦੇ ਵਿੱਚੋਂ ਬੋਲੀ ਔਰ ਧਰਮ ਤੇ ਇਤਿਹਾਸ ਆ ਜਿਹੜਾ ਬਹੁਤ ਵੱਡੀ ਜਿਹੜੀ ਮਹੱਤਤਾ ਰੱਖਦਾ।
ਹੂੰ ਜੀ ਜੀ।
ਬੋਲੀ ਦਾ ਇਹ ਹੈਗਾ, ਹੁਣ ਇੱਥੇ ਆਇਆ ਜਾਂਦਾ ਨਾ ਵੀ ਜਿਹੜੇ ਪੰਜਾਬੀ ਬੋਲਦੇ ਆ ਉਹ ਕੌਮ ਦਾ ਹਿੱਸਾ ਹੈਗੇ ਆ।
ਹੂੰ ਹੂੰ
ਇੱਕ ਵਿਦਵਾਨ ਕਹਿੰਦਾ ਜਿਹੜੇ ਇੱਕੋ ਬੋਲੀ ਬੋਲਦੇ ਹਨ ਉਹ ਉਹ ਜ਼ਰੂਰੀ ਨਹੀਂ ਇੱਕੋ ਕੌਮ ਦਾ ਹਿੱਸਾ ਹੋਣ, ਪਰ ਜਿਹੜੇ ਇੱਕੋ ਕੌਮ ਦਾ ਹਿੱਸਾ ਨੇ, ਜਿੱਦਾਂ ਸਿੱਖ ਨੇ, ਉਹ ਜ਼ਰੂਰੀ ਤੌਰ ਤੇ ਇੱਕੋ ਬੋਲੀ ਬੋਲਦੇ ਹਨ।
ਹੂੰ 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 ਹੂੰ
ਇਹ ਤਾਂ ਆਇਆ ਸੀ ਸੋਲਾਂ ਮੁਲਕਾਂ ਵਿੱਚ ਸਪੈਨਿਸ਼ ਬੋਲੀ ਜਾਂਦੀ ਆ, ਇੱਕੋ ਖਿੱਤੇ ਦੇ ਸੋਲਾਂ ਮੁਲਕਾਂ ਵਿੱਚ ਸਪੈਨਿਸ਼ ਬੋਲੀ ਜਾਂਦੀ ਆ, ਪਰ ਸਾਰੀਆਂ ਵੱਖ-ਵੱਖ ਕੌਮਾਂ ਨੇ, ਇੱਕ ਦੂਜੇ ਨਾਲ ਦੁਸ਼ਮਣੀ ਆ ਉਹਨਾਂ ਦੀ, ਇੱਕ ਦੂਜੇ ਨਾਲ ਜੰਗ ਹੈ ਉਹਨਾਂ ਦੀ, ਬੋਲੀ ਇੱਕੋ ਬੋਲਦੇ ਆ।
ਜੀ। ਹੂੰ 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 ਜੀ। ਹੂੰ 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 ਹੂੰ
it means ਇਹ ਨਹੀਂ ਹੈਗਾ ਵੀ ਇੱਕੋ ਬੋਲੀ ਬੋਲਣ ਵਾਲੇ ਇੱਕੋ ਕੌਮ ਦਾ ਹਿੱਸਾ ਨੇ, ਕੌਮ ਵੱਖਰੀ ਆ, ਬੋਲੀ ਭਾਵੇਂ ਇੱਕੋ ਬੋਲੀ ਜਾਂਦੀ ਆ।
ਹੂੰ ਬੋਲੀ ਵੱਖਰੀ ਜੀ।
ਸੋ ਜਿਹੜੀ ਕੌਮ ਹੈ, ਕੌਮ ਪ੍ਰਾਇਮਰੀ ਸੋਰਸ ਆਫ ਆਜ਼ਾਦੀ ਹੈਗੀ ਆ।
ਬੋਲੀ ਵਿੱਚ ਰਚਿਆ ਗਿਆ ਸਾਹਿਤ ਆ ਜਿਹੜਾ, ਸਾਹਿਤ ਤੁਹਾਨੂੰ ਆਜ਼ਾਦੀ ਤੱਕ ਲੈ ਕੇ ਜਾਂਦਾ।
ਹੂੰ
ਬੋਲੀ ਤੁਹਾਡੀ ਬੋਲਚਾਲ ਦੀ ਭਾਸ਼ਾ ਹੈ, ਬੋਲੀ ਵਿੱਚ ਰਚਿਆ ਗਿਆ ਸਾਹਿਤ ਤੁਹਾਡੀ ਬਾਡੀ ਆ।
ਹੂੰ ਹੂੰ
ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਡੀ ਕੌਮ ਦੀ ਬਾਡੀ ਆ, ਸਾਡਾ ਵੇ ਆਫ ਲਾਈਫ ਆ, ਸਾਡਾ ਸਟਰਕਚਰ ਆ, ਸਾਡਾ ਥਾਟ ਪ੍ਰੋਸੈਸ ਆ ਜਿਹੜਾ ਬਾਕੀ ਕੌਮਾਂ ਨਾਲੋਂ ਵੱਖਰਾ ਹੈ।
ਬਾਡੀ ਆ।
ਸੋ ਅੱਜ ਪੰਜਾਬੀ ਬੋਲੀ ਦਿਵਸ ਤੇ ਜਾਂ ਮਾਂ ਬੋਲੀ ਦਿਵਸ ਤੇ ਅਸੀਂ ਆਓ ਸਾਰੇ ਪੰਜਾਬੀ ਆ ਜਿਹੜੇ, ਖਾਸ ਕਰਕੇ ਸਿੱਖ ਜਿਹੜੇ ਗੁਰਮੁਖੀ ਲਿਪੀ ਨੂੰ ਗੁਰੂ ਸਾਹਿਬ ਦੀ ਦੇਣ ਮੰਨਦੇ ਆ, ਆਪਾਂ ਆਪਣੇ ਆਪ ਨੂੰ ਇੱਕ ਕੌਮੀ ਜਜ਼ਬੇ ਦਾ ਹਿੱਸਾ ਮੰਨੀਏ। ਇਸ ਭਾਸ਼ਾਈ ਕੌਮ ਦੇ, ਇਸ ਧਾਰਮਿਕ ਕੌਮ ਦੇ ਆਧਾਰ ਤੇ ਹੀ ਸਾਡੀ ਪੋਲੀਟੀਕਲ ਡੈਸਟਨੀ ਤੈਅ ਹੋਣੀ ਆ, ਜਿਹੜੀ ਭਵਿੱਖ ਜਾ ਕੇ ਤੈਅ ਹੋਣੀ ਆ।
ਥੋੜਾ ਜਿਹਾ ਜੇ ਆਪਾਂ ਦੇਖੀਏ ਕਿ ਕਿਉਂਕਿ ਪੰਜਾਬ ਤੇ ਦੋਨੋਂ ਪਾਸੇ ਹੀ ਹੈ, ਚੜ੍ਹਦਾ ਵੀ ਹੈ, ਲਹਿੰਦਾ ਵੀ ਹੈ। ਉਧਰਲੇ ਬੰਨੇ ਜਿੱਦਾਂ ਪਹਿਲਾਂ ਮੈਂਸ਼ਨ ਕਰਕੇ ਆਏ ਕਿ ਜਿਸ ਤਰੀਕੇ ਦੇ ਨਾਲ ਉਰਦੂ ਨੇ ਡੋਮੀਨੇਟ ਕਰ ਲਿਆ ਹੋਇਆ, ਔਰ ਇਧਰਲੇ ਬੰਨੇ ਹਿੰਦੀ ਵਾਲਾ ਜਿਹੜਾ ਗਲਬਾ ਸਾਡੇ ਤੇ ਆ ਰਿਹਾ, ਕਿਤੇ ਨਾ ਕਿਤੇ ਫਿਰ ਇਹ ਸਿੱਖਾਂ ਤੇ ਇੱਕ ਵੱਡੀ ਜ਼ਿੰਮੇਵਾਰੀ ਵੀ ਬਣਦੀ ਹੈਗੀ ਆ, ਔਰ ਸਿੱਖਾਂ ਨੇ ਨਿਭਾਈ ਵੀ ਹੈਗੀ ਆ ਬੋਲੀ ਨੂੰ ਲੈ ਕੇ। ਸਿੱਖਾਂ ਨੇ ਜੇ ਆਪਾਂ ਕਹੀਏ ਕਿ ਗੁਰਮੁਖੀ ਨੂੰ ਲੈ ਕੇ ਸਮੇਂ-ਸਮੇਂ ਦੇ ਉੱਤੇ ਈਵਨ ਕਿ ਬਹੁਤ ਸਾਰੇ ਲੋਕਾਂ ਵੱਲੋਂ ਇਹ ਆ ਰਿਹਾ ਸੀ ਕਿ ਤੁਸੀਂ ਜਿਹੜਾ ਗੁਰਮੁਖੀ ਛੱਡ ਦਿਓ, ਪੰਜਾਬੀ ਨੂੰ ਤੁਸੀਂ ਦੇਵਨਾਗਰੀ 'ਚ ਲਿਖਣਾ ਸ਼ੁਰੂ ਕਰ ਲਿਓ। ਈਵਨ ਕਿ ਮੇਰਾ ਖਿਆਲ ਸ਼ਹੀਦ ਭਗਤ ਸਿੰਘ ਦਾ ਨਾਮ ਵੀ ਇਹਦੇ ਵਿੱਚ ਆਉਂਦਾ ਹੈਗਾ। ਇਹਨੂੰ ਕਿਵੇਂ ਦੇਖਦੇ ਹੋ?
ਬੋਲੀ ਤੇ ਦੋ ਤਿੰਨ ਵਿਦਵਾਨਾਂ ਨੇ ਬਹੁਤ ਵੱਡਾ ਕੰਮ ਕਰਿਆ। ਇੱਕ ਤਾਂ ਹੈਗੇ ਆ ਥੋਮਸ ਕਾਮੂਸੈਲਾ ਤੇ ਦੂਸਰੇ ਮਿਸਟਰ ਜੋਸਫ ਨੇ, ਹੈ ਨਾ। ਸੋ ਉਹਨਾਂ ਦੀਆਂ ਬਹੁਤ ਵੱਡੀਆਂ ਕਿਤਾਬਾਂ ਨੇ, ਮੈਂ ਦੋਨੋਂ ਸਾਰੀਆਂ ਬੜੇ ਧਿਆਨ ਨਾਲ ਪੜ੍ਹੀਆਂ। ਥੋਮਸ ਕਾਮੂਸੈਲਾ ਨੇ ਆ ਤੁਹਾਡੇ ਸਵਾਲ ਦਾ ਜਵਾਬ ਦਿੱਤਾ ਹੈਗਾ। ਉਹ ਕਹਿੰਦਾ ਵੀ ਜਦੋਂ ਇੱਕ ਇੱਕ ਕੌਮ ਕਿਸੇ ਵੱਡੀ ਕੌਮ ਦੇ ਰਾਜ ਥੱਲੇ ਰਹਿੰਦੀ ਆ, ਉਹ ਅਧੀਨ ਕੌਮ ਦੇ ਤੌਰ ਤੇ ਰਹਿੰਦੀ ਹੈਗੀ ਆ। ਜਿਹੜੀ ਵੱਡੀ ਕੌਮ ਰਾਜ ਕਰ ਰਹੀ ਹੈਗੀ ਆ ਨਾ, ਉਹ ਭੁਲੇਖਾ ਤਾਂ ਇਹ ਦਿੰਦੀ ਹੈ ਵੀ ਅਸੀਂ ਤੁਹਾਡੀ ਬੋਲੀ ਦੀ ਪ੍ਰਫੁੱਲਤਾ ਲਈ ਕੰਮ ਕਰ ਰਹੇ ਹੈਗੇ ਆ, ਪਰ ਕਹਿੰਦਾ ਜਿਹੜਾ ਉਹ ਲਾਅ ਲੈ ਕੇ ਆਉਂਦੀ ਆ ਬੋਲੀ ਦੇ, ਉਹ ਲਾਅ ਇਸ ਤਰ੍ਹਾਂ ਪ੍ਰਮੋਟ ਹੁੰਦੇ ਆ ਔਰ ਇਸ ਤਰ੍ਹਾਂ ਲੈ ਕੇ ਆਉਂਦੀ ਆ ਵੀ ਉਹ ਅਧੀਨ ਕੌਮ, ਛੋਟੀ ਕੌਮ ਵਿੱਚ ਆਪਣੀ ਬੋਲੀ ਪ੍ਰਤੀ ਨਫ਼ਰਤ ਪੈਦਾ ਕਰ ਦਿੰਦੀ ਆ।
ਜੀ ਜੀ।
ਉਹਨੂੰ ਉਹਨੇ ਇੱਕ ਵਰਡ ਲਿਖਿਆ ਸਕਿਜ਼ੋਗਲੋਸੀਆ।
ਹੂੰ ਹੂੰ।
ਇਹ ਕਹਿੰਦਾ ਮਾਨਸਿਕ ਬਿਮਾਰੀ ਪੈਦਾ ਕਰਦੀ ਆ ਜਿਹੜੀ ਵੱਡੀ ਕੌਮ, ਜਿੱਦਾਂ ਹਿੰਦੁਸਤਾਨ ਪੰਜਾਬੀ ਬੋਲੀ ਬਾਰੇ ਸਿੱਖਾਂ ਵਿੱਚ ਹੀ ਇਹ ਪੈਦਾ ਕਰ ਰਿਹਾ ਵੀ ਇਹ ਤਾਂ ਗਵਾਰਾਂ ਦੀ ਭਾਸ਼ਾ ਕਹਿੰਦਾ ਉਹ ਛੋਟੀ ਕੌਮ ਨੂੰ ਉਹ ਉਹਦੀ ਜਿਹੜੀ ਜਿਹੜੀ ਮੈਨੂਫੈਕਚਰਿੰਗ ਆਫ ਲਾਅ ਆ ਔਰ ਉਹਦੀ ਪ੍ਰਮੋਸ਼ਨ ਆਫ ਲਾਅ ਆ, ਉਹ ਕਿਉਂਕਿ ਉਹਨਾਂ ਕੋਲ ਸਰਕਾਰ ਆ, ਟੈਕਨੀਕ ਬਹੁਤ ਆ, ਮੀਡੀਆ, ਯੂਨੀਵਰਸਿਟੀਆਂ, ਸਕੂਲ।
ਹੂੰ ਜੀ। ਤੁਸੀਂ ਪੰਜਾਬ ਦੇ ਕਿਤਾਬਚੇ ਕਿਤੇ ਜਾ ਕੇ ਦੇਖੋ, ਕਿਉਂਕਿ ਇੱਥੇ ਤੇ ਚਲੋ ਹੁਣੇ ਕੀ ਬਣਨੇ ਕੀ ਹੈਗੇ ਆ, ਪੰਜਾਬ ਦੇ ਜਿਹੜੇ ਛੋਟੇ ਕਿਤਾਬਚੇ ਜਾ ਕੇ ਦੇਖੋ, ਉਹਨਾਂ 'ਚ ਤੁਹਾਨੂੰ ਨਾਮ ਕਿਵੇਂ ਜਿਸ ਤਰੀਕੇ ਦੇ ਨਾਲ ਲਿਖਿਆ ਗਿਆ, ਉਹ ਲੱਗਦਾ ਹੀ ਨਹੀਂ ਹੈਗਾ ਕਿ ਪੰਜਾਬੀ ਆ। ਉਹ ਲੱਗਦਾ ਜਿੱਦਾਂ ਨਾ ਧੱਕੇ ਦੇ ਨਾਲ ਜਾਂ ਕਿਤੇ ਨਾ ਕਿਤੇ ਲਿਖੀ ਗਈ ਆ ਜਾਂ ਕਿਤੇ ਖਿਲਾਫ ਭੁਗਤ ਦੀ ਲੱਗਦੀ ਆ, ਚਾਹੇ ਉਹ ਕਹਾਣੀਆਂ ਹੋਣ, ਉਹ ਪੁਰਾਣੀਆਂ ਚੀਜ਼ਾਂ ਸਾਰੀਆਂ ਗਾਇਬ ਜਿਹੜੀਆਂ ਕੀਤੀਆਂ ਜਾ ਰਹੀਆਂ।
ਬਿਲਕੁਲ ਇਹੋ ਹੀ ਆ ਵੀ ਜਿਹੜਾ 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 ਲੈਂਗੁਏਜ ਦਾ ਲਾਅ ਆ, ਜਦੋਂ ਤੁਸੀਂ ਘੱਟ ਗਿਣਤੀ 'ਚ ਰਹਿੰਦੇ ਆ ਤਾਂ ਉਹ ਸਕਿਜ਼ੋਗਲੋਸੀਆ, ਉਹਨੇ ਕਿਹਾ ਵੀ ਕੌਮਾਂ ਵਿੱਚ ਸਕਿਜ਼ੋਗਲੋਸੀਆ, ਆਪਣੀ ਹੀ ਬੋਲੀ ਪ੍ਰਤੀ ਨਫ਼ਰਤ ਪੈਦਾ ਹੋ ਜਾਂਦੀ ਹੈ। ਫਿਰ ਉਹਨੇ ਉਹਦਾ ਉਹਦਾ ਦੱਸਿਆ ਵੀ ਇਹਦਾ ਇਹਦਾ ਹੱਲ ਕੀ ਹੈ। ਉਹ ਕਹਿੰਦਾ ਵੀ ਅਧੀਨ ਕੌਮ ਕੋਲ, ਗੁਲਾਮ ਕੌਮ ਕੋਲ ਦੋ ਹੀ ਰਾਹ ਨੇ। ਇੱਕ ਤਾਂ ਆਈਸੋਲੇਟ ਹੋ ਜਾਵੇ ਬਿਲਕੁਲ, ਹਨਾ, ਉਹਨਾਂ ਦੀ ਜੋ ਕੁਝ ਤੁਹਾਨੂੰ ਪੜ੍ਹਾਇਆ ਜਾ ਰਿਹਾ ਜਿਹੜੀ ਭਾਰਤ ਸਰਕਾਰ ਵੱਲੋਂ ਜਾਂ ਵੱਡੀ ਸਰਕਾਰ ਵੱਲੋਂ, ਉਹ ਤੋਂ ਆਈਸੋਲੇਟ ਹੋ ਕੇ ਆਪਣਾ ਇੱਕ ਐਜੂਕੇਸ਼ਨ ਸਿਸਟਮ ਕ੍ਰੀਏਟ ਕਰੋ।
ਜੀ। ਹੂੰ ਹੂੰ
ਤੇ ਦੂਜਾ ਹੈਗਾ ਵੀ ਆਜ਼ਾਦੀ ਦੀ ਜੰਗ ਲੜੋ, ਵੀ ਆਜ਼ਾਦੀ ਲਓ, ਵੀ ਦੋ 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 ਹੀ ਰਾਹ
ਹੂੰ ਹੂੰ ਜੀ ਜੀ ਬਿਲਕੁਲ। ਤੁਹਾਡੀ ਕਿਤਾਬ ਦੇ ਵਿੱਚ ਵੀ ਤੁਸੀਂ ਪੋਲਿਸ਼ ਕੌਮ ਦਾ ਹਵਾਲਾ ਦਿੱਤਾ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਆਪਣੀ ਬੋਲੀ ਦੇ ਨਾਲ ਆਪਾਂ ਦੇਖੀਏ ਕਿ ਸੰਬੰਧ ਹੈਗਾ ਏ, ਉਹ ਆਪਣੇ ਆਪ ਦੇ ਵਿੱਚ ਵੱਖਰਾ।
ਸੰਬੰਧ ਰਿਹਾ,
ਜੇ ਆਪਾਂ ਭਾਰਤ ਦੀ ਜਾਂ ਇੰਡੀਅਨ ਸਬ ਕੰਟੀਨੈਂਟ ਦੀ ਗੱਲ ਕਰ ਲਈਏ, ਜਿਹੜੇ ਦੱਖਣ ਵਾਲੇ ਹੈਗੇ ਨੇ, ਉੱਥੋਂ ਦੇ ਜਿਹੜੇ ਆਪਾਂ ਕਹਿ ਲਈਏ ਕਿ ਵੱਡੇ ਲੀਡਰ ਜਾਂ ਮੁੱਖ ਮੰਤਰੀ, ਉਹ ਇੱਕ ਇੱਕ ਠੋਕ ਕੇ ਬਿਆਨ ਦਿੰਦੇ ਨੇ, ਉਹ ਹਿੰਦੀ ਦਾ ਗਲਬਾ ਪੈਣ ਨਹੀਂ ਦਿੰਦੇ।
ਉਹ ਆਪਣੀ ਬੋਲੀ ਬੋਲਦੇ ਆ, ਬਿਲਕੁਲ ਨਹੀਂ ਪੈਂਦਾ।
ਜਿਹੜੇ ਸਾਡੇ ਵਾਲੇ ਹੈਗੇ ਨੇ, ਉਹ ਜਾਣਬੁੱਝ ਕੇ ਜਿਹੜਾ ਹਿੰਦੀ 'ਚ ਜਾ ਜਾ ਕੇ ਗੱਲਾਂ ਕਰਦੇ ਨੇ।
ਹਾਂ ਬਿਲਕੁਲ ਬਿਲਕੁਲ, ਉਹ ਕਹਿ ਰਹੇ ਆ ਵੀ ਹਿੰਦੀ ਸਾਡੀ ਭਾਸ਼ਾ ਨਹੀਂ ਹੈ। ਸੋ ਸਾਊਥ ਇੰਡੀਆ ਵਾਲੇ ਬਿਲਕੁਲ ਸਪਸ਼ਟ ਨੇ ਵੀ ਹਿੰਦੀ ਸਾਡੀ ਭਾਸ਼ਾ ਨਹੀਂ ਹੈ, ਨਾ ਸਾਡਾ ਸੱਭਿਆਚਾਰ।
ਹੂੰ
ਉਹ ਕਹਿੰਦੇ ਅਸੀਂ ਦਰਵੜ ਸੱਭਿਆਚਾਰ ਚੋਂ ਆਏ ਹਾਂ, ਸਾਡਾ ਦਰਵੜ ਸੱਭਿਆਚਾਰ ਆ ਜਿਹੜਾ ਨਾਰਥ ਇੰਡੀਆ ਦਾ ਜਿਹੜਾ ਜਿਹੜਾ ਬ੍ਰਾਹਮਣੀਕਲ ਜਾਂ ਵੈਦਿਕ ਸੱਭਿਆਚਾਰ ਆ, ਉਹਦੇ ਨਾਲੋਂ ਵੱਧ ਉੱਤਮ ਆ, we are superior than them.
ਹੂੰ ਹੂੰ
ਸੋ ਇਹ ਸੁਪੀਰੀਅਰਿਟੀ ਦਾ ਇੱਕ ਤਰ੍ਹਾਂ ਨਾਲ ਮਾਣ ਹੋਣਾ ਚਾਹੀਦਾ ਗੁਰਮੁਖੀ ਲਿਪੀ ਨੂੰ।
ਜੀ ਜੀ ਹੂੰ
ਗੁਰੂ, ਤੁਸੀਂ ਦੇਖੋ ਵੀ ਗੁਰੂ ਸਾਹਿਬ ਨੇ ਕਿੰਨਾ ਟਾਈਮਾਂ 'ਚ ਸੰਸਕ੍ਰਿਤ ਦੀ ਚੌਧਰ ਨੂੰ ਚੁਣੌਤੀ ਦਿੱਤੀ ਔਰ ਕੱਲੀ ਬੋਲੀ ਨੂੰ ਚੁਣੌਤੀ ਨਹੀਂ ਦਿੱਤੀ, ਹਾਂ ਵੀ ਪੂਰਾ ਵੇ ਸੰਸਕ੍ਰਿਤ ਨਾਲ ਜੁੜਿਆ ਹੋਇਆ ਪੂਰਾ ਇਤਿਹਾਸ ਔਰ ਪੂਰੀ ਵੇ ਆਫ ਲਾਈਫ ਨੂੰ ਚੁਣੌਤੀ ਦਿੱਤੀ ਵੀ ਅਸੀਂ ਤੁਹਾਡੀ ਸਮੁੱਚੀ ਤਰਜ਼ੇ ਜ਼ਿੰਦਗੀ ਨੂੰ ਰੱਦ ਕਰਦੇ ਹਾਂ, we are going to create our own way of life.
ਜੀ ਔਰ ਪੂਰੀ ਪੂਰੀ ਲਿਪੀ ਆਪਾਂ ਕਹਿ ਲਈਏ ਕਿ ਸਿਰਜ ਕੇ ਰੱਖਤੀ ਗੁਰੂ ਸਾਹਿਬ ਨੇ। ਹੂੰ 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 ਜੀ
ਅਸੀਂ ਆਪਣੀ ਤਰਜ਼ੇ ਜ਼ਿੰਦਗੀ ਕ੍ਰੀਏਟ ਕਰਾਂਗੇ ਜਿਹੜੀ ਆਜ਼ਾਦ ਹੋਏਗੀ, ਜਿਹੜੀ ਜਿਹੜੀ ਪ੍ਰਮਾਣਿਕ ਹੋਏਗੀ, ਜਿਹੜੀ ਰੂਹਾਨੀ ਹੋਏਗੀ ਔਰ ਜਿਹੜੀ ਸੱਭਿਆਚਾਰਕ ਹੋਏਗੀ।
ਹੂੰ ਜੀ ਹੂੰ ਜੀ ਬਿਲਕੁਲ ਜੀ। ਔਰ ਜਿਹੜਾ ਹੈ ਮਾਣ ਇਸੇ ਤਰੀਕੇ ਦੇ ਨਾਲ ਸਾਨੂੰ ਆਪਣੀ ਮਾਂ ਬੋਲੀ ਤੇ ਹੋਣਾ ਚਾਹੀਦਾ ਹੈ। ਔਰ ਜੇ ਆਪਾਂ ਕਹਿ ਲਈਏ ਕਿ ਥੋੜ੍ਹਾ ਜਿਹਾ ਆਪਾਂ ਜੇ ਪਿੱਛੇ ਚੱਲ ਜਾਈਏ, ਪੁਰਾਣੇ ਸਮਿਆਂ ਦੇ ਵਿੱਚ ਤਾਂ ਇਹੀ ਕਿਹਾ ਜਾਂਦਾ ਸੀ ਕਿ ਗੁਰਮੁਖੀ ਪੜ੍ਹੋ, ਗੁਰਮੁਖੀ ਸਿੱਖੋ ਤੇ ਗੁਰਮੁਖੀ ਸਿਖਾਓ, ਤੇ ਉਸੇ ਤਰੀਕੇ ਦੇ ਨਾਲ ਸਾਨੂੰ ਦੁਬਾਰਾ ਜਿਹੜਾ ਹੈ ਆਪਣੀ ਬੋਲੀ ਨੂੰ ਬੋਲਣਾ ਵੀ ਜਿਹੜਾ ਆਪਣੀ ਅਗਲੀ ਪੀੜ੍ਹੀ ਨੂੰ ਸਿਖਾਉਣਾ ਪਏਗਾ ਤੇ ਲਿਖਣਾ, ਤਾਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਿਹੜਾ ਹੈ ਸਮਝ ਸਕੀਏ, ਪੜ੍ਹ ਸਕੀਏ ਤੇ ਉਸੇ ਤਰੀਕੇ ਨਾਲ ਜਿਹੜਾ ਪ੍ਰਚਾਰ ਹੈ ਅੱਗੇ ਕਰ ਸਕੀਏ।